ਸਾਲੀ ਸਜ਼ਾ ਦੇਣ ਦੀ ਮੰਗ ਨੂੰ ਲੈ ਕੇ ਸੀਟੂ ਯਾਨੀ ਸੈਂਟਰ ਆਫ ਇੰਡੀਅਨ ਟ੍ਰੇਡ ਯੂਨੀਅਨ ਪੰਜਾਬ ਵੱਲੋਂ ਮੋਹਾਲੀ ਵਿੱਚ ਦੋ ਦਿਨਾਂ ਰਾਜਪਦਨੀ ਰੋਸ ਪ੍ਰਦਰਸ਼ਨ ਕੀਤਾ ਗਿਆ ਸੀਟੂ ਪੰਜਾਬ ਦੇ ਸੂਬਾ ਜਨਰਲ ਸਕੱਤਰ ਚੰਦਰਸ਼ੇਖਰ ਜੈਨ ਵਾਲੀ ਗੇਟ ਮੋਹਾਲੀ 6 ਵਿਸ਼ਵਾਂਦੇ ਸਿਵਲ ਹਸਪਤਾਲ ਵਿਖੇ ਤਰਨਾ ਦਿੱਤਾ ਗਿਆ ਉਹਨਾਂ ਵੱਲੋਂ ਸਰਕਾਰ ਦੀ ਨਾਕਾਮੀ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਪ੍ਰਦਰਸ਼ਨਕਾਰੀਆਂ ਨੇ ਸਿਵਲ ਹਸਪਤਾਲ ਵਿੱਚ ਪੈਦਲ ਮਾਰਚ ਵੀ ਕੱਢਿਆ ਉਹਨਾਂ ਮਿਰਤਕ ਡਾਕਟਰ ਜੀ ਫੋਟੋ ਵਾਲੇ ਧਿਆਨ ਅਪੜੇ ਹੋਏ ਸਨ ਵਾਕਵਾ ਖਾਗੋ ਨੇ ਇਸ ਮੌਕੇ ਬੋਲਿਆ ਕਿ ਆਕਾ ਨੂੰ ਨਿਆ ਪਾਲਿਕਾ ਵਿੱਚ ਪੂਰਾ ਭਰੋਸਾ ਹੈ ਕਿਉਂਕਿ ਜੋ ਸੁਪਰੀਮ ਕੋਰਟ ਨੇ ਇਸ ਮਾਮਲੇ ਦਾ ਆਪ ਨੋਟਿਸ ਲਿਆ ਹੈ। ਪਰਦਰਸ਼ਨ ਕਾਲੀਆਂ ਨੇ ਸਾਰੇ ਦੋਸ਼ੀਆਂ ਨੂੰ ਖੁੱਲ੍ਹੇ ਆਮ ਫਾਂਸੀ ਦੇਣ ਦੀ ਮੰਗ ਕੀਤੀ। ਕਈ ਇਹ ਬਤਰਾ ਦੇਸ਼ ਦੇਦਰ ਵੱਧ ਰਿਹਾ ਹੈ ਦਾ ਬਹੁਤ ਖਤਰਨਾਕ ਹੈ। ਔਰ ਜੋ ਆਬੋਧਾ ਨੂੰ ਸੁਪਰੀਮ ਕੋਰਟ ਨੂੰ ਇਹਦਾ ਸਿਰਸ ਨੋਟ ਲੈ ਕੇ ਇਹਨਾਂ ਦੇ ਉੱਤੇ ਇੱਕ ਨਵੀਂ ਪਾਲਿਸੀ ਬਣਾਉਣੀ ਚਾਹੀਦੀ ਹੈ। ਜੇਲੀ ਛੇਤੀ ਤੋਂ ਛੇਤੀ ਇਹਨਾਂ ਬਲਾਤਕਾਰਾਂ ਨੂੰ ਰੋਕੇ ਔਰ ਬਲਾਤਕਾਰੀਆਂ ਨੂੰ ਸਜ਼ਾਵਾ ਦੇਣ ਲਈ ਸਖਤ ਪ੍ਰੋਵੀਜ਼ਨ ਕਰਨੀ ਚਾਹੀਦੀ ਹੈ। ਸਪਰੀਮ ਕੋਰਟ ਦਾ ਫੈਸਲਾ ਦਿੱਤਾ ਹੈ ਸਾਨੂੰ ਵੀ ਜਿਹੜਾ ਸੁਪਰੀਮ ਕੋਰਟ ਹੈ ਜਿਹੜਾ ਹੈ ਇਸ ਕੇਸ ਨੂੰ ਸਿਰੇ ਲਾਇਆ ਹੈ ਤੇ ਇਹ ਦੋਸ਼ੀਆਂ ਦੇ ਵਾਸਤੇ ਜਿਹੜਾ ਹੈ ਵਿਰੋਧ ਕਰੇ ਚਾਹਣ ਉਹਨਾਂ ਨੂੰ ਫੜ ਕੇ ਕੋਣ ਜਿਹੜਾ ਫਾਸਟ ਟ੍ਰੈਕ ਕੋਰਟ ਦੇ ਵਿੱਚ ਮੁਕੱਦਮਾ ਚਲਾਉਗਾ ਆਰਡਰ ਸਾਡੀਆਂ ਪੈਣਾ ਚ ਬਹੁਤ ਰੋਲ ਹੈ ਜੋ ਕਿ ਕਰਤੱਪੇ ਚ ਡਾਕਟਰ ਨਾਲ ਰੇਟ ਕੇਸ ਹੋਇਆ ਅਸੀਂ ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਲਗਾਉਣਾ ਚਾਹੁੰਦੇ ਹਾਂ ਕੀ ਤੁਹਾਨੂੰ ਕੋਈ ਤਾਂ ਨਹੀਂ ਉਹਨਾ ਗ੍ਰੀਟਿੰਗ ਫੜਕੇ 5 ਸੀ ਦੀ ਸਜ਼ਾ ਦਿੱਤੀ ਜਾਵੇ ਕਾਂ ਦੇ ਸਾਥ ਨਹੀਂ ਆ ਪੈਣਾ ਅੱਗੇ ਤੋਂ ਸੇਫ ਰਹਿਣ ਸਾਡੇ ਰਾਤ ਰਾਤ ਵੀ ਜੁਰੀਆਂ ਲੱਗਦੀਆਂ ਨੇ ਕਿ ਅਸੀਂ ਰਾਤ ਰਾਤ ਬਾਹਰ ਨਿਕਲਣਾ ਹੁੰਦਾ ਸਾਨੂੰ ਕਿਸੇ ਵੀ ਇਨਸਾਨ ਤੋਂ ਡਰ ਜੋ ਇਸ ਨਾ ਹੀ ਹੈ ਕਿ ਪੈ ਉਸ ਨੂੰ ਜਲਦੀ ਨਾਲ ਹੀ ਫਾਂਸੀ ਹੋਣੀ ਚਾਹੀਦੀ ਪੰਜਾਬ ਨੂੰ ਸਾਫ਼ ਸੁੱਟ